ਜੋ ਤੁਹਾਡੇ ਘਰ ਵਾਲਾ ਸੀ?
ਹਾਂਜੀ, ਮੇਰੇ ਹਸਬੰਡ ਜਗਰਾਜ ਸਿੰਘ।
ਉਹ ਕਹਿੰਦੇ ਨੇ ਕਿ ਜਿਹੜਾ ਮਰਿਆ ਉਹ ਤੁਸੀਂ ਮਾਰਿਆ।
ਨਹੀਂ ਜੀ, ਮੈਂ ਨਹੀਂ ਮਾਰਿਆ, ਉਹਨਾਂ ਨੇ ਸੁਸਾਈਡ ਕਰਿਆ, ਮੈਂਟਲੀ ਅਪਸੈਟ ਰਹਿੰਦੇ ਸੀ ਉਹ।
ਅੱਛਾ, ਸੁਸਾਈਡ।
ਮੇਰੇ ਮਦਰ ਇਨ ਲਾਅ ਨੇ 10 ਸਾਲ ਤੋਂ ਆਪਦਾ ਭਤੀਜਾ ਰੱਖਿਆ ਹੋਇਆ। ਇੱਕ ਇਹਨਾਂ ਦਾ ਬੇਟਾ ਪਹਿਲਾਂ ਸੁਸਾਈਡ ਨਾਲ ਉਹਦੀ ਡੈਥ ਹੋਈ ਆ, ਉਹਨੇ ਵੀ ਸੁਸਾਈਡ ਕਰਿਆ ਤੇ ਹੁਣ ਇਹਨੇ ਵੀ ਸੁਸਾਈਡ ਕਰਿਆ। ਸਿਰਫ ਇੱਕ ਨਹੀਂ, ਸੁਸਾਈਡ ਨੋਟ ਕੋਈ ਨਹੀਂ ਮਿਲਿਆ।
ਸੁਸਾਈਡ ਨੋਟ ਮਿਲਿਆ?
ਮੈਨੂੰ ਹਮੇਸ਼ਾ ਕਹਿੰਦਾ ਸੀ ਕਿ ਦੀਪ, ਮੈਨੂੰ ਮੇਰੇ ਘਰ ਦੇ ਬੜਾ ਪਰੇਸ਼ਾਨ ਕਰਦੇ ਆ, ਮੈਂ ਕਿੱਥੇ ਜਾਵਾਂ। 28 ਤਰੀਕ ਨੂੰ ਮੈਂ ਤਾਂ ਸਵੇਰੇ ਮਾਰਨਿੰਗ 4:30 ਵਜੇ ਦੇਖਿਆ, ਜਦੋਂ ਮੇਰਾ ਬੱਚਾ ਮੈਨੂੰ ਕਹਿੰਦਾ ਮੰਮਾ ਮੈਂ ਵਾਸ਼ਰੂਮ ਕਰਨ ਜਾਣਾ, ਮੈਂ ਉਸ ਟਾਈਮ ਦੇਖਿਆ ਕਿ ਉਹਨਾਂ ਦੀ ਡੈੱਡ ਬੋਡੀ ਲਟਕ ਰਹੀ ਸੀ।
ਕੀ ਹੈ?
ਮਾਮਲਾ ਕੀ ਹੈ? ਮੇਰਾ ਪੁੱਤ ਮਾਰਤਾ ਮੇਰੀ ਨੂੰਹ ਨੇ।
ਇਹਦੀ ਗਲਤੀ ਆ ਸਾਰੀ।
ਹਾਂਜੀ ਹਾਂਜੀ।
ਫਾਹਾ ਦੇਤਾ ਉਹਨੂੰ, ਮੇਰੇ ਪੁੱਤ ਨੂੰ ਮਗਰੋਂ ਗਲ ਘੁੱਟਤਾ ਇਹਨੇ, ਉੱਤੇ ਰੱਸੀ ਬੰਨ੍ਹਤੀ, ਕਹਿੰਦੀ ਆਪੇ ਮਰ ਗਿਆ। ਆਏਂ ਦੱਸੋ ਵੀ ਥੱਲੇ ਬੈਠਾ ਕਿਵੇਂ ਫਾਹਾ ਲੈ ਲੂ, ਥੱਲੇ ਉਹ ਬੈਠਾ ਵਾ।
ਰਾਜਦੀਪ ਕੌਰ ਹੈ ਜੀ।
ਕੀ ਮਾਮਲਾ ਹੋਇਆ ਜੀ?
ਮੇਰਾ ਮਾਮਲਾ ਇਹ ਹੈ ਜੀ, ਮੇਰੀ ਸੱਸ ਨੇ ਸਾਡੇ ਤੇ ਕੇਸ ਲਾਇਆ ਹੋਇਆ ਸੀ, ਮੇਰੇ ਤੇ ਮੇਰੇ ਹਸਬੰਡ ਤੇ, ਜਗ੍ਹਾ ਖਾਲੀ ਕਰਨ ਦਾ। ਸਾਨੂੰ ਸੰਮਣ ਆਏ ਸੀ, 1 ਦਸੰਬਰ ਨੂੰ ਸਾਡੀ ਤਰੀਕ ਸੀ। ਪਹਿਲਾਂ ਸਾਡੇ ਪੈਸਿਆਂ ਦਾ ਅਰੇਂਜ ਕਰਕੇ ਸਾਨੂੰ ਐਕਸ ਪਾਰਟੀ ਕਰਤਾ ਸੀ ਕੇਸ ਚੋਂ ਤੇ ਅਸੀਂ ਐਪਲੀਕੇਸ਼ਨ ਤੜਾਤੀ ਸੀ। ਹੁਣ ਸਾਡੀ 1 ਦਸੰਬਰ ਨੂੰ ਤਰੀਕ ਸੀ। ਮੇਰੇ ਹਸਬੰਡ ਨੂੰ ਇਹੀ ਸੀਗਾ ਕਿ ਸਾਨੂੰ ਉਹਨਾਂ ਨੇ ਪ੍ਰਾਪਰਟੀ 'ਚ 1 ਤਰੀਕ ਨੂੰ ਕਿਤੇ ਸਾਨੂੰ ਕੱਢ ਨਾ ਦੇਣ ਘਰੋਂ। ਇਹਨਾਂ ਨੇ ਸਾਨੂੰ ਹਮੇਸ਼ਾ ਇਹੀ ਕਿਹਾ ਕਿ ਤੁਸੀਂ ਘਰੋਂ ਨਿਕਲੋ, ਘਰੋਂ ਨਿਕਲੋ। ਪਿੰਡ ਦੇ ਦੋ ਚਾਰ ਬੰਦੇ ਆ ਜਿਨ੍ਹਾਂ ਤੋਂ ਹਮੇਸ਼ਾ ਇਹ ਗੱਲ ਘੁਮਾਉਂਦੇ ਆ ਕਿ ਸਾਡਾ 8 ਲੱਖ ਰੁਪਇਆ ਦਿਓ, ਨਹੀਂ ਜਗ੍ਹਾ ਖਾਲੀ ਕਰੋ।
ਇਸ ਟਾਈਮ ਹੁਣ ਕੀ ਮਾਮਲਾ ਹੋ ਰਿਹਾ ਜੀ?
ਹੁਣ ਇਹ ਮਾਮਲਾ ਸਾਨੂੰ ਡੈੱਡ ਬੋਡੀ ਨਹੀਂ ਚੱਕਣ ਦੇ ਰਹੇ।
ਕੌਣ?
ਇਹ ਮੇਰੇ ਸਹੁਰਾ ਪਰਿਵਾਰ ਸਾਰਾ।
ਸਹੁਰਾ ਪਰਿਵਾਰ ਹੁਣ ਆਰੋਪ ਲਾ ਰਿਹਾ ਕਿ ਇਹਨਾਂ ਦਾ ਜੋ ਤੁਹਾਡੇ ਘਰ ਵਾਲਾ ਸੀ?
ਹਾਂਜੀ, ਮੇਰੇ ਹਸਬੰਡ ਜਗਰਾਜ ਸਿੰਘ।
ਉਹ ਕਹਿੰਦੇ ਨੇ ਕਿ ਜਿਹੜਾ ਮਰਿਆ ਉਹ ਤੁਸੀਂ ਮਾਰਿਆ।
ਨਹੀਂ ਜੀ, ਮੈਂ ਨਹੀਂ ਮਾਰਿਆ, ਉਹਨਾਂ ਨੇ ਸੁਸਾਈਡ ਕਰਿਆ, ਮੈਂਟਲੀ ਅਪਸੈਟ ਰਹਿੰਦੇ ਸੀ ਉਹ।
ਅੱਛਾ, ਸੁਸਾਈਡ।
ਮੇਰੇ ਮਦਰ ਇਨ ਲਾਅ ਨੇ 10 ਸਾਲ ਤੋਂ ਆਪਦਾ ਭਤੀਜਾ ਰੱਖਿਆ ਹੋਇਆ। ਇੱਕ ਇਹਨਾਂ ਦਾ ਬੇਟਾ ਪਹਿਲਾਂ ਸੁਸਾਈਡ ਨਾਲ ਉਹਦੀ ਡੈਥ ਹੋਈ ਆ, ਉਹਨੇ ਵੀ ਸੁਸਾਈਡ ਕਰਿਆ ਤੇ ਹੁਣ ਇਹਨੇ ਵੀ ਸੁਸਾਈਡ ਕਰਿਆ। ਸਿਰਫ ਇੱਕ ਨਹੀਂ, ਸੁਸਾਈਡ ਨੋਟ ਕੋਈ ਨਹੀਂ ਮਿਲਿਆ।
ਸੁਸਾਈਡ ਨੋਟ ਮਿਲਿਆ?
ਮੈਨੂੰ ਹਮੇਸ਼ਾ ਕਹਿੰਦਾ ਸੀ ਕਿ ਦੀਪ, ਮੈਨੂੰ ਮੇਰੇ ਘਰ ਦੇ ਬੜਾ ਪਰੇਸ਼ਾਨ ਕਰਦੇ ਆ, ਮੈਂ ਕਿੱਥੇ ਜਾਵਾਂ। ਹਾਂਜੀ, 27 ਤਰੀਕ ਨੂੰ ਮੈਂ ਤਾਂ ਸਵੇਰੇ ਮਾਰਨਿੰਗ 4:30 ਵਜੇ ਦੇਖਿਆ, ਜਦੋਂ ਮੇਰਾ ਬੱਚਾ ਮੈਨੂੰ ਕਹਿੰਦਾ ਮੰਮਾ ਮੈਂ ਵਾਸ਼ਰੂਮ ਕਰਨ ਜਾਣਾ, ਮੈਂ ਉਸ ਟਾਈਮ ਦੇਖਿਆ ਕਿ ਉਹਨਾਂ ਦੀ ਡੈੱਡ ਬੋਡੀ ਲਟਕ ਰਹੀ ਸੀ, ਥੱਲੇ ਉਹਨਾਂ ਦੇ ਗੋਡੇ ਲੱਗੇ ਸੀ ਤੇ ਮੈਂ ਉਹਨਾਂ ਨੂੰ ਜਲਦੀ ਜਲਦੀ ਖੋਲ੍ਹਿਆ।
ਸੁਸਾਈਡ ਕਿੰਨੇ ਕੁ ਵਜੇ ਕੀਤੀ?
ਮੈਨੂੰ ਇਹ ਸੀ ਵੀ ਸ਼ਾਇਦ ਉਹਨਾਂ ਦੇ ਸਾਹ ਪ੍ਰਾਣ ਹੋਣ, ਮੈਂ ਉਹਨਾਂ ਨੂੰ ਪਾਣੀ ਪਿਲਾਇਆ।
ਇਕੱਠੇ ਰਹਿੰਦੇ ਸੀ ਕਿ ਅਲੱਗ ਰਹਿੰਦੇ?
ਅਸੀਂ ਇਕੱਠੇ, ਮੈਂ ਤੇ ਮੇਰੇ ਹਸਬੰਡ ਰਹਿੰਦੇ ਸੀ। ਇਹ ਰੈਂਟ ਤੇ ਗਏ ਹੋਏ ਸੀ।
ਇਹਨਾਂ ਨਾਲ ਇਕੱਠੇ ਰਹਿੰਦੇ ਹੋ?
ਇਹ ਰੈਂਟ ਤੇ ਗਏ ਹੋਏ ਆ ਜੀ। ਇਹਨਾਂ ਨੇ ਸਾਨੂੰ ਇਹ ਗੱਲ ਕਹੀ ਆ ਕਿ ਅਸੀਂ ਜਿਨ੍ਹਾਂ ਦੇ ਪੈਸੇ ਦੇਣੇ ਆ, ਜਗ੍ਹਾ ਵਿਹਲੀ ਕਰ ਦਿਓ 17 ਤਰੀਕ ਦਾ ਇਹਨਾਂ ਸਾਨੂੰ।
ਕਿਹੜੀ ਜਗ੍ਹਾ ਰਹਿੰਦੇ ਹੋ ਜੀ?
ਅਸੀਂ ਰਣੀਆ ਪਿੰਡ ਰਹਿੰਦੇ ਆ ਜੀ।
ਲੁਧਿਆਣੇ ਹੀ ਪੈਂਦਾ?
ਹਾਂਜੀ, ਲੁਧਿਆਣੇ।
ਹਸਬੰਡ ਕੰਮ ਕੀ ਕਰਦੇ?
ਮੇਰੇ ਹਸਬੰਡ ਸ਼ਟਰਿੰਗ ਦਾ ਕੰਮ ਕਰਦੇ ਸੀ।
ਚਲੋ, ਕੀ ਮੰਗ ਕਰਦੇ ਹੋ?
ਵੈਲਡਿੰਗ ਦਾ। ਮੈਂ ਮੰਗ ਇਹ ਕਰਦੀ ਹਾਂ ਕਿ ਮੇਰੇ ਹਸਬੰਡ ਦੀ ਡੈੱਡ ਬੋਡੀ ਦਿੱਤੀ ਜਾਵੇ। ਸਾਨੂੰ 3 ਦਿਨ ਹੋ ਗਏ ਇਹਨਾਂ ਨੂੰ ਖੱਜਲ ਖਵਾਰ ਕਰਦੇ ਨੂੰ, ਕਦੇ ਧਰਨੇ ਲਾਉਂਦੇ, ਕਦੇ ਕੁਛ ਕਰਦੇ ਆ। ਮੇਰੇ ਹਸਬੰਡ ਨੇ ਦੁਖੀ ਹੋ ਕੇ ਸੁਸਾਈਡ ਕੀਤਾ, ਉਹਦੇ 'ਚ ਮੇਰਾ ਕੋਈ ਰੋਲ ਨਹੀਂ। ਸਾਨੂੰ ਉਹਦੀ ਡੈੱਡ ਬੋਡੀ ਦਿੱਤੀ ਜਾਵੇ, ਅਸੀਂ ਉਹਦਾ ਸੰਸਕਾਰ ਕਰ ਸਕੀਏ।
ਠੀਕ ਹੈ।
ਹੋਰ ਜੀ।
ਕਿੱਥੇ ਰਹਿੰਦੇ ਹੋ?
ਰਣੀਏ ਪਿੰਡ 'ਚ।
ਕੀ ਮਾਮਲਾ ਕੀ ਹੈ?
ਮਾਮਲਾ ਕੀ ਹੈ? ਮੇਰਾ ਪੁੱਤ ਮਾਰਤਾ ਮੇਰੀ ਨੂੰਹ ਨੇ।
ਇਹਦੀ ਗਲਤੀ ਆ ਸਾਰੀ।
ਹਾਂਜੀ ਹਾਂਜੀ।
ਫਾਹਾ ਦੇ ਤਾਂ ਉਹਨੂੰ, ਮੇਰੇ ਪੁੱਤ ਨੂੰ ਮਗਰੋਂ ਗਲ ਘੁੱਟਤਾ ਇਹਨੇ, ਉੱਤੇ ਰੱਸੀ ਬੰਨ੍ਹਤੀ, ਕਹਿੰਦੀ ਆਪੇ ਮਰ ਗਿਆ। ਆਏਂ ਦੱਸੋ ਵੀ ਥੱਲੇ ਬੈਠਾ ਕਿਵੇਂ ਫਾਹਾ ਲੈ ਲੂ, ਥੱਲੇ ਉਹ ਬੈਠਾ ਵਾ।
ਤੇ ਮਾਤਾ ਜੀ, ਪੁਲਿਸ ਨੂੰ ਤੁਸੀਂ ਰਿਪੋਰਟ ਲਿਖਾਈ ਇਸ ਚੀਜ਼ ਦੀ?
ਪੁਲਿਸ ਨੂੰ ਲਿਖਾਈ ਆ, ਸਰਪੰਚ ਨੂੰ ਫੋਨ ਕਰਿਆ ਸਰਪੰਚ ਨੇ, ਫਿਰ ਪੁਲਿਸ ਆਈ ਆ, ਉਹਨਾਂ ਨੇ ਵੀ ਕੁਝ ਨਹੀਂ ਕਰਿਆ, ਸਾਡੀ ਸੁਣਵਾਈ ਨਹੀਂ ਕਰੀ।
ਤੇ ਪੋਸਟਮਾਰਟਮ ਹਾਊਸ ਤੁਸੀਂ ਇੱਥੇ ਕਿਉਂ ਆਏ ਹੋ ਹੁਣ?
ਅਸੀਂ ਇੱਥੇ ਆਪਦੇ ਪੁੱਤ ਨੂੰ ਕੱਲ੍ਹ ਦਾ ਰੱਖਿਆ ਹੋਇਆ, ਅਸੀਂ ਉਹਦੀ ਪੋਸਟਮਾਰਟਮ ਕਰਾਉਣ ਆਏ ਆ।
ਅੱਛਾ, ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਹਾਂ ਅਸੀਂ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜਾਂਚ ਹੋਣੀ ਚਾਹੀਦੀ ਇਸ ਮਾਮਲੇ ਦੀ।
ਹਾਂਜੀ, ਜਾਂਚ ਹੋਣੀ ਚਾਹੀਦੀ ਆ।
ਭਾਜੀ, ਜਿਹੜਾ ਪੋਸਟਮਾਰਟਮ ਆ ਨਾ, ਅਸੀਂ ਇਹ ਕਹਿੰਦੇ ਆ ਕਿ ਜਿਹੜਾ ਪੈਂਡਲ ਦੇ ਅੰਦਰ ਕੀਤਾ ਜਾਵੇ, ਸਾਨੂੰ ਨਿਰਪੱਖ ਪਤਾ ਲੱਗੇ ਵੀ ਇਹਨੇ ਫਾਹਾ ਦਿੱਤਾ ਕਿ ਮੁੰਡੇ ਨੇ ਆਪ ਫਾਹਾ ਲਿਆ, ਕੀ ਕਾਰਨ ਹੋਇਆ ਮਰਨ ਦਾ।
ਉਧਰ ਲਾ ਦੇ।
ਠੀਕ ਹੈ ਜੀ, ਇਹ ਚੀਜ਼ ਦੀ ਅਸੀਂ ਮੰਗ ਕਰ ਰਹੇ ਹਾਂ। ਜੋ ਸਾਡੀ ਉੱਪਰੋਂ ਫੋਨ ਕਰਾਈ ਜਾਂਦੇ ਨੇ, ਜਿਹੜੇ ਉੱਪਰ ਚਮਚੇ ਬੈਠੇ ਲੰਡੂ, ਉਹ ਫੋਨ ਕਰੀ ਜਾਂਦੇ ਆ ਕਿ ਪੋਸਟਮਾਰਟਮ ਨਾਰਮਲ ਕਰਨਾ ਵਾ, ਨਾਰਮਲ
ਉੱਪਰੋਂ ਫੋਨ ਕਰਾਈ ਜਾਂਦੇ ਨੇ।
ਕੁੱਲ ਮਿਲਾ ਕੇ ਕੁੱਲ ਮਿਲਾ ਕੇ ਜਾਂਚ ਹੋ।
ਰਿਪੋਰਟ ਦੇਣੀ ਆ। ਹਾਂਜੀ, ਜਾਂਚ ਹੋਵੇ ਜੀ, ਸਾਡੀ ਨਿਰਪੱਖ ਜਾਂਚ ਹੋਵੇ।
ਕੋਈ ਪੁਲਿਸ ਭਾਜੀ, ਕੀ ਮਾਮਲਾ ਕੀ ਹੈ ਜੀ?
ਇਹ ਸਰ ਇੱਕ ਜਗਰਾਜ ਸਿੰਘ ਨਾਂ ਦਾ ਵਿਅਕਤੀ ਸੀਗਾ ਜਿਹੜਾ ਦਿਹਾੜੀ ਦਿਹਾੜ ਕਰਦਾ ਸੀ। ਪਰਸੋਂ ਪਤਾ ਲੱਗਿਆ ਵੀ ਇਹਨੇ ਫਾਹਾ ਲੈ ਕੇ ਮੌਤ ਕਰ ਲਈ ਹੈ, ਪਰ ਇਹਦੇ ਮਾਪਿਆਂ ਨੇ ਸ਼ੱਕ ਜ਼ਾਹਰ ਕੀਤਾ ਵੀ ਜਿਹੜੀ ਇਹਦੀ ਮੌਤ ਆ ਸ਼ੱਕੀ ਆ, ਵੀ ਜਿਹਦੇ ਆਧਾਰ ਤੇ ਅਸੀਂ ਬਿਆਨ ਲਿਖ ਕੇ ਡਾਕਟਰਾਂ ਦਾ ਬੋਰਡ ਬਣਾ ਕੇ ਕਾਰਵਾਈ ਅਮਲ 'ਚ ਲਿਆਂਦੀ ਹੈ, ਪੋਸਟਮਾਰਟਮ ਕਰਵਾਇਆਗਾ। ਜੋ ਹੁਣ ਡਾਕਟਰਾਂ ਦੀ ਰਿਪੋਰਟ ਆਏਗੀ ਵਿਸਰੇ ਦੀ, ਉਹਦੇ ਆਧਾਰ ਤੇ ਅਸੀਂ ਬਣਦੀ ਕਾਰਵਾਈ ਅਮਲ 'ਚ।
ਕਿਹੜਾ ਥਾਣਾ ਸੀ ਯਾਰ?
ਡੇਹਲੋਂ।